ਜਿਹੜੇ ਅਜੇ ਅੱਜ ਦੀ ਡੇਟ ਦੇ ਵਿੱਚ ਵੀ ਵਿਵਸਥਾ ਨੂੰ ਜਿਹੜੀ ਉਹ ਕਾਇਮ ਰੱਖਣਾ ਚਾਹੁੰਦੇ ਆ ਔਰ ਸਸਤੀ ਲੋਕਪ੍ਰਿਯਤਾ ਲੈਣ ਵਾਸਤੇ ਇਹ ਸਿਸਟਮ ਨੂੰ ਜਿਹੜਾ ਹੈਗਾ ਉਹ ਖਤਮ ਕਰਨਾ ਚਾਹੁੰਦੇ, ਇਹ ਸਿਸਟਮ ਨੂੰ ਬਰਕਰਾਰ ਰੱਖਣਾ ਚਾਹੁੰਦੇ ਇੱਕ ਮਜ਼ਹਬਾਂ ਦੇ ਵਿੱਚ ਵੰਡ। ਦੇਖੋ, ਸਿੰਘ ਬਣਨ ਵਾਸਤੇ ਬਹੁਤ ਵੱਡੀ ਕੁਰਬਾਨੀ ਕਰਨੀ ਪੈਂਦੀ ਹੈ। ਕਈ ਲੋਕ ਗੱਲਾਂ ਕਰਦੇ ਨੇ, ਉਹਦੇ ਵਾਸਤੇ ਤਲੀ ਦੇ ਉੱਤੇ ਆਪਣਾ ਸਿਰ ਰੱਖ ਕੇ ਲੜਨਾ ਪੈਂਦਾ। ਬਾਣੀ ਬਾਣੇ ਦਾ ਧਾਰਨੀ ਬਣਨਾ ਪੈਂਦਾ, ਬੰਦ ਬੰਦ ਕਟਾਣੇ ਪੈਂਦੇ ਨੇ ਔਰ 10-10 ਲੱਖ ਫੌਜ ਦੇ ਨਾਲ 40-40 ਬੰਦਿਆਂ ਦਾ ਜੰਗ ਹੋਣਾ ਪੈਂਦਾ, 1.25 ਲੱਖ ਦੇ ਬਰਾਬਰ ਇੱਕ ਬੰਦਾ ਬਣਨਾ ਪੈਂਦਾ, ਤਾਂ ਸਿੰਘ ਬਣਦੇ ਨੇ, ਤਾਂ ਮਜ਼੍ਹਬੀ ਸਿੰਘ ਬਣਦੇ ਨੇ, ਐਵੇਂ ਨਹੀਂ ਬਣ ਜਾਂਦੇ, ਗੱਲਾਂ ਦੇ ਨਾਲ ਨਹੀਂ ਬਣ ਜਾਂਦੇ। ਰਹੇ। ਪਰ ਪਿਛਲੇ 73 ਸਾਲਾਂ ਦੇ ਵਿੱਚ ਕੁਝ ਮੇਰੇ ਤੋਂ ਸੀਨੀਅਰ ਲੋਕ ਵੀ ਬੈਠੇ ਨੇ ਇੱਥੇ ਉਮਰ ਦੇ ਵਿੱਚ, ਕੁਝ ਮੇਰੇ ਹਾਣ ਪ੍ਰਮਾਣ ਹੋਣਗੇ, ਕੁਝ ਮੇਰੇ ਬੱਚਿਆਂ ਸਮਾਨ ਹੋਣਗੇ, ਕੁਝ ਭਰਾਵਾਂ ਸਮਾਨ ਹੋਣਗੇ। ਜੋ ਅੱਜ ਹਾਲਾਤ ਨੇ ਉਹ ਤੁਹਾਡੇ ਸਾਹਮਣੇ। ਹਾਲਾਤ ਸਾਡੇ ਇਹ ਨੇ ਕਿ ਜਿਸ ਦਰ ਦੇ ਉੱਤੇ ਅਸੀਂ ਇਨਸਾਫ ਲੈਣ ਜਾਣਾ ਹੈ, ਚਾਹੇ ਅਸੀਂ ਪੁਲਿਸ ਸਟੇਸ਼ਨ ਜਾਣਾ ਹੈ, ਚਾਹੇ ਅਸੀਂ ਰੈਵਨਿਊ ਡਿਪਾਰਟਮੈਂਟ ਜਾਣਾ ਹੈ, ਚਾਹੇ ਅਸੀਂ ਐਜੂਕੇਸ਼ਨ ਜਿਹੜੀ ਸਿੱਖਿਆ ਦੇ ਵਿੱਚ ਜਾਣਾ ਹੈ, ਚਾਹੇ ਅਸੀਂ BDO ਦਫ਼ਤਰ ਜਾਣਾ ਹੈ, ਚਾਹੇ ਅਸੀਂ ਸਿਹਤ ਵਿਭਾਗ ਦੇ ਵਿੱਚ ਜਾਣਾ ਹੈਗਾ, ਕਿ ਜਿਸ ਦਰ ਦੇ ਉੱਤੇ ਅਸੀਂ ਇਨਸਾਫ ਲੈਣ ਜਾਣਾ, ਉੱਥੋਂ ਸਾਨੂੰ ਡਰ ਲੱਗਦਾ। ਅਸੀਂ ਇਕੱਲੇ ਨਹੀਂ ਜਾਂਦੇ, ਅਸੀਂ ਫੜਦੇ ਹਾਂ ਕਿਸੇ ਪ੍ਰਧਾਨ ਨੂੰ ਲੈਂਦੇ ਹਾਂ ਨਾਲ ਜਾਂ ਕਿਸੇ ਮੋਹਤਬਰ ਬੰਦੇ ਨੂੰ ਲੈਂਦੇ ਹਾਂ। ਪਰ ਬੜੀ ਹੈਰਾਨੀ ਦੀ ਗੱਲ ਹੈ, 73 ਸਾਲ ਬਾਅਦ ਸਾਡੀ ਸਥਿਤੀ ਇਹ ਹੈਗੀ ਹੈ, ਅਗਰ ਥਾਣੇ ਅਸੀਂ ਕੰਪਲੇਂਟ ਕਰਾਣੀ ਹੈਗੀ ਹੈ ਤੇ ਸਾਨੂੰ ਚਾਰ ਬੰਦੇ ਨਾਲ ਲੈ ਕੇ ਜਾਣਾ ਪੈਂਦਾ। ਜੇ ਇਕੱਲਾ ਜਾਏਗਾ ਤੇ ਉਹ ਸੰਤਰੀ ਨਹੀਂ ਵੜਨ ਦਿੰਦਾ, ਕਹਿੰਦਾ ਕਿੱਥੋਂ ਆਇਆ, ਕੌਣ ਹੈ ਤੂੰ, ਅੰਦਰ ਅਫਸਰ ਹੈ ਨਹੀਂ, ਉਹਨੇ ਗੱਲ ਨਹੀਂ ਸੁਣਨੀ। ਤੇ ਜੇ ਹਸਪੀਟਲ ਦੀ ਹਾਲਾਤ, ਹਸਪੀਟਲਾਂ ਦੇ ਹਾਲਾਤ ਮੈਂ ਤੁਹਾਨੂੰ ਦੱਸਾਂ, ਹਸਪਤਾਲਾਂ ਦੇ ਹਾਲਾਤ। ਹਸਪਤਾਲ ਇੱਕ ਬੁੱਚੜਖਾਨੇ ਨੇ, ਉੱਥੇ ਸਿਵਾਏ MLR, medical legal report ਕੱਟਣ ਤੋਂ ਸਿਵਾਏ ਕੋਈ ਕੰਮ ਨਹੀਂ।
ਇੱਕ ਪਾਸੇ ਮਰੀਜ਼ ਜਿਹੜਾ ਚਲਾ ਜਾ ਹਸਪੀਟਲ ਜਾਂਦਾ, ਚੀਕਾਂ ਮਾਰਦਾ ਹੁੰਦਾ, ਉਹ ਮੈਨੂੰ ਬਚਾਓ, ਮੈਨੂੰ ਤੇ ਤਕਲੀਫ ਹੁੰਦੀ ਹੈ। ਦੂਜੇ ਪਾਸੇ ਡਾਕਟਰ ਜਿਹੜੇ ਨੇ, ਅੱਵਲ ਤਾਂ ਹੁੰਦਾ ਹੀ ਕੋਈ ਨਹੀਂ ਹੈ, ਜੇ ਹੁੰਦੇ ਨੇ ਤਾਂ ਕੋਈ ਐਂ ਨੂੰ ਤੁਰਿਆ ਫਿਰਦਾ, ਕੋਈ ਐਂ ਨੂੰ ਤੁਰਿਆ ਫਿਰਦਾ। ਇਹ ਵਿਵਸਥਾ ਬਣਾਈ ਕਿਹਨੇ ਹੈ? ਇਹ ਵਿਵਸਥਾ ਜਿਹੜੀ ਹੈ ਸਾਡੇ ਕੈਪੀਟਲਿਸਟ ਨੇ ਬਣਾਈ ਹੈ। ਉਹਨੇ ਇਸ ਕਰਕੇ ਬਣਾਈ ਹੈ ਕਿ ਇਹਨਾਂ ਬੰਦਿਆਂ ਨੂੰ ਪਾੜੀ ਰੱਖੋ, ਇਹਨਾਂ ਬੰਦਿਆਂ ਨੂੰ ਤਲੀਮ ਨਾ ਦਿਓ, ਇਹਨਾਂ ਬੰਦਿਆਂ ਨੂੰ ਚੰਗੀ ਸਿਹਤ ਨਾ ਦਿਓ, ਇਹ ਜਿਹੜੇ ਨੇ ਇਹ ਇਸੇ ਚੱਕਰ ਦੇ ਵਿੱਚ ਹੀ ਉਲਝੇ ਰਹਿਣ, ਔਰ ਜਦੋਂ ਜਿੰਨੇ ਇਹ ਭੁੱਖੇ ਹੋਣਗੇ ਓਨੇ ਹੀ ਸਾਡੇ ਜ਼ਿਆਦਾ ਗੁਲਾਮ ਬਣਨਗੇ। ਇਹ ਵਿਵਸਥਾ ਸਾਰੀ ਸਰਮਾਏਦਾਰ ਨੇ ਬਣਾਈ ਹੋਈ ਹੈ। ਹੁਣ ਵੱਡਾ ਸਵਾਲ ਉੱਠਦਾ, ਇਹਦੇ ਵਾਸਤੇ ਜ਼ਿੰਮੇਵਾਰ ਕੌਣ? ਇਸ ਵਿਵਸਥਾ ਨੂੰ ਜਿਹੜੀ 75 ਸਾਲ 'ਚ ਅਸੀਂ ਬਦਲ ਨਹੀਂ ਸਕੇ, ਜ਼ਿੰਮੇਵਾਰ ਕੌਣ? ਦੇਖੋ, ਡਾਕਟਰ ਭੀਮ ਰਾਓ ਅੰਬੇਦਕਰ ਸੀ, ਉਹਨਾਂ ਨੇ ਸੰਤਾਪ ਹੰਢਾਇਆ ਸੀ। ਔਰ ਸਾਡੇ ਦੇਸ਼ ਦੀ ਬਹੁਤ ਬਦਕਿਸਮਤੀ ਹੈ ਕਿ ਆਜ਼ਾਦੀ ਤੋਂ ਬਾਅਦ ਉਹਨਾਂ ਨੂੰ ਕੰਮ ਕਰਨ ਦਾ ਮੌਕਾ ਬਹੁਤ ਥੋੜ੍ਹਾ ਮਿਲਿਆ। ਲੇਕਿਨ ਉਹ ਸਾਨੂੰ ਬਹੁਤ ਵੱਡਾ ਹਥਿਆਰ ਦੇ ਕੇ ਗਏ। ਵਿੱਚ ਰੈਪਰੈਜ਼ੈਂਟੇਸ਼ਨ ਹੋਵੇ, ਸਟੇਟ ਅਸੈਂਬਲੀਆਂ ਦੇ ਵਿੱਚ ਰੈਪਰੈਜ਼ੈਂਟੇਸ਼ਨ ਹੋਵੇ, ਜਿਹੜੇ ਉੱਚ ਅਹੁਦੇ ਨੇ ਉਹਨਾਂ ਦੇ ਵਿੱਚ ਰੈਪਰੈਜ਼ੈਂਟੇਸ਼ਨ ਹੋਵੇ, ਹੋਰ ਜਿਹੜੀਆਂ ਚੀਜ਼ਾਂ ਸੀਗੀਆਂ ਜਿੱਥੇ ਐਡਮਿਨਿਸਟ੍ਰੇਟਿਵ ਚੀਜ਼ਾਂ ਸੀ ਉੱਥੇ ਰੈਪਰੈਜ਼ੈਂਟੇਸ਼ਨ ਹੋਵੇ। ਲੇਕਿਨ ਉੱਥੇ ਰੈਪਰੈਜ਼ੈਂਟੇਸ਼ਨ ਤਾਂ ਹੋ ਗਈ, ਜਿਹੜੇ ਸਾਡੇ ਰੈਪਰੈਜ਼ੈਂਟੇਸ਼ਨ ਕਰਨ ਗਏ ਉਹਨਾਂ ਨੇ ਉੱਥੇ ਆਪਣੀ ਜਿਹੜੀ ਉਹਨਾਂ ਦੀ ਡਿਊਟੀ ਬਣਦੀ ਸੀ, ਅਸਲ 'ਚ ਡਿਊਟੀ ਇਹ ਨਹੀਂ ਬਣਦੀ ਹੈਗੀ, ਕੋਈ ਸਿਸਟਮ ਦਾ ਕੋਈ ਗਰੀਬ ਦਾ ਬੱਚਾ ਡਿਪਟੀ ਕਮਿਸ਼ਨਰ ਬਣ ਜਾਂਦਾ ਤੇ ਡਿਪਟੀ ਕਮਿਸ਼ਨਰ ਦਾ ਮਤਲਬ ਇਹ ਨਹੀਂ ਹੁੰਦਾ ਹੈ ਕਿ ਉਹ ਜਾ ਕੇ ਡੀਸੀ ਬਣ ਗਿਆ ਔਰ ਡਿਪਟੀ ਕਮਿਸ਼ਨਰ ਜਾਂ ਐਸਐਸਪੀ ਲੱਗ ਗਿਆ ਜਾਂ ਆਈਜੀ ਲੱਗ ਗਿਆ ਔਰ ਉਹਨੇ ਤਨਖਾਹ ਲਈ, ਬਿਹਤਰ ਤਰੀਕੇ ਨਾਲ ਜ਼ਿੰਦਗੀ ਜੀ, ਜਾਂ ਉਹਨੇ ਕੋਈ ਹੋਰ ਆਪਣੀਆਂ ਲੈ ਲਈ, ਉੱਥੇ ਭੁੱਲ ਗਿਆ। ਉਹ ਕਿਉਂ ਉੱਥੇ ਇਸ ਕਰਕੇ ਕੀਤਾ ਗਿਆ ਸੀਗਾ ਕਿ ਤੁਸੀਂ ਉਸ ਵਿਵਸਥਾ ਦੇ ਵਿੱਚ ਜਾਓਗੇ, ਉੱਥੇ ਵਿਵਸਥਾ ਦੇ ਵਿੱਚ ਇਹ ਦੇਖਣਾ ਜਿਹੜਾ ਉਹਨਾਂ ਦਾ ਸੁਪਨਾ ਸੀ ਭਈ ਉੱਥੇ ਦੇਖਿਓ ਕਿ ਆਇਆ ਕਿ ਜਿਸ ਸਮਾਜ ਨਾਲ, ਜਿਸ ਸਿਸਟਮ ਦੇ ਨਾਲ ਜਿੱਥੋਂ ਮੈਂ ਤੁਰਿਆ ਹਾਂ, ਜਿਹਦੀ ਵਜ੍ਹਾ ਕਰਕੇ ਮੈਂ ਇੱਥੇ ਆਇਆ, ਉਸ ਸਮਾਜ ਦੇ ਨਾਲ ਨਿਆਂ ਹੁੰਦਾ ਕਿ ਨਹੀਂ ਹੁੰਦਾ।
ਲੇਕਿਨ ਉਹ ਕੈਪੀਟਲਿਸਟ ਨੇ ਫਿਰ ਘੇਰਾ ਪਾ ਲਿਆ। ਕੈਪੀਟਲਿਸਟ ਨੇ ਐਸਾ ਘੇਰਾ ਪਾ ਲਿਆ, ਉਹਨੇ ਵਰਨ ਵਿਵਸਥਾ ਇਸ ਤਰੀਕੇ ਦੇ ਨਾਲ ਨਹੀਂ ਕਰਨ ਦਿੱਤੀ ਕਿ ਇਹ ਛੋਟਾ ਗਰੀਬ ਹੈ, ਵੱਡਾ ਗਰੀਬ ਹੈ, ਉਸ ਤੋਂ ਵੱਡਾ ਗਰੀਬ ਹੈ, ਉਸ ਤੋਂ ਵੱਡਾ ਗਰੀਬ ਹੈ, ਉਸ ਤੋਂ ਵੱਡਾ ਗਰੀਬ ਹੈ। ਉਹਨੇ ਵਿਵਸਥਾ ਉਸ ਤਰੀਕੇ ਨਾਲ ਨਹੀਂ ਕਰਨ ਦਿੱਤੀ, ਉਹਨੇ ਵਿਵਸਥਾ ਜਾਤੀ ਵਿਵਸਥਾ ਦੇ ਵਿੱਚ ਕਰ ਦਿੱਤੀ, ਜਿਹੜੀ ਅਜੇ ਵੀ ਬਰਕਰਾਰ ਹੈ। ਤੁਸੀਂ ਸਾਊਥ ਏਸ਼ੀਆ ਦੇ ਵਿੱਚੋਂ ਅੱਜ ਜਹਾਜ਼ ਦੇ ਉੱਤੋਂ ਚੜ੍ਹ ਜਾਓ, ਤੁਹਾਨੂੰ ਉੱਥੇ ਨਹੀਂ ਜਾਂਦਿਆਂ ਨੂੰ ਨਹੀਂ ਪਤਾ ਲੱਗਦਾ। ਜਹਾਜ਼ ਚੜ੍ਹ ਜਾਓ, ਜਦੋਂ ਹਿੰਦੁਸਤਾਨ ਪਾਕਿਸਤਾਨ ਟੱਪੋਗੇ, ਇਹ ਵਿਵਸਥਾ ਤੁਹਾਨੂੰ ਜਿਹੜੀ ਹੈਗੀ ਹੈ ਕਿਤੇ ਨਹੀਂ ਮਿਲੇਗੀ, ਨਾ ਯੂਰਪ 'ਚ ਮਿਲੇਗੀ, ਨਾ ਤੁਹਾਨੂੰ ਕਿਤੇ ਹੋਰ ਮਿਲੇਗੀ। ਔਰ ਅੱਜ ਦੀ ਡੇਟ ਦੇ ਵਿੱਚ।